ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ ਜੀ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਜ਼ੀਰੋ ਅੱਠ ਦੋ ਦੋ ਸੱਤ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਜ਼ੀਰੋ ਅੱਠ ਦੋ ਦੋ ਸੱਤ ਪੱਚੀ ਸੌ ਤੇ। ਟਰਕੀਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਕ੍ਰਿਸ਼ਨ ਧਨੋਟਾ ਯੂਬਾ ਸਿਟੀ ਜੀਐਨ ਲੀ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਢਾਈ ਰੁਪਈਆਂ ਤੋਂ ਮਿਲਦੇ ਨੇ। ਲੋਕੇਸ਼ਨ ਸੈਂਟਾ ਨੀਲਾ ਦੀ, ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਜ਼ੀਰੋ ਨੌਂ ਦੋ ਸੱਤ ਸੱਤ ਜ਼ੀਰੋ ਇੱਕ ਇੱਕ ਤਿੰਨ ਤੇ। ਜਸਵਿੰਦਰ ਸਿੰਘ ਨਾਗਰਾ ਰੋਜ਼ਵਿਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ ਤੇ ਬਲਦੇਵ ਸਿੰਘ ਕੰਗ ਯੂਬਾ ਸਿਟੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ ਪੰਜਾਬੀ ਡੀਐਸਏ ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਜ਼ੀਰੋ ਅੱਠ ਦੋ ਦੋ ਸੱਤ ਬਵੰਜਾ ਸੌ। ਅੱਜ ਦਾ ਇੱਕ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਇੱਕੀ ਜੂਨ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਮਿੰਟੂ ਜੀ ਬੀਜਾਂ ਦੇ ਨਾਲ ਜੁੜੇ ਇੱਕ ਅਹਿਮ ਮਸਲੇ ਤੋਂ। ਆਪਾਂ ਅਕਸਰ ਹੀ ਇਹ ਖਬਰਾਂ ਸੁਣਦੇ ਹਾਂ, ਕਿਸਾਨੀ ਦੇ ਨਾਲ ਸੰਬੰਧਿਤ ਲੋਕ ਦੱਸਦੇ ਆ ਕਿ ਨਕਲੀ ਬੀਜ ਆ ਗਏ ਆ, ਨਕਲੀ ਦਵਾਈਆਂ, ਨਕਲੀ ਰੇਹਾਂ, ਨਕਲੀ ਸਪਰੇਆਂ, ਸਾਰਾ ਕੁਝ ਨਕਲੀ ਆਉਣ ਕਰਕੇ ਕਿਸਾਨ ਨੂੰ ਇਹਦੇ ਨਾਲ ਬਹੁਤ ਵੱਡਾ ਆਰਥਿਕ ਤੌਰ ਤੇ ਘਾਟਾ ਪੈਂਦਾ ਜੀ। ਨਕਲੀ ਬੀਜਾਂ ਦੇ ਉੱਤੇ ਹੁਣ ਕਾਨੂੰਨ ਬਣਨ ਦੀ ਆਸ ਬੱਝੀ ਹੈ ਜੀ।
ਜੀ, ਦੇਖੋ, ਨਕਲੀ ਬੀ, ਨਕਲੀ ਸਪਰੇ, ਇਹੀ ਕਾਰਨ ਹੈ ਕਿ ਅੱਜ ਜੇ ਆਪਾਂ ਦੇਖੀਏ ਜਿਹੜਾ ਰਕਬਾ ਸਾਡੇ ਕੋਲ ਨਰਮੇ ਦਾ ਸੀਗਾ ਤਕਰੀਬਨ ਅੱਠ ਲੱਖ ਹੈਕਟੇਅਰ ਹੁੰਦਾ ਸੀ ਕਿਸੇ ਵੇਲੇ, ਅੱਠ ਲੱਖ ਹੈਕਟੇਅਰ।
ਜੀ ਹਾਂਜੀ।
ਤੇ ਹੁਣ ਸਾਨੂੰ ਮਤਲਬ ਕਿ ਸਵਾ ਲੱਖ ਹੈਕਟੇਅਰ ਤੱਕ ਪਹੁੰਚਣ ਤੇ ਹੀ ਖੁਸ਼ੀ ਮਨਾਉਣੀ ਪੈਂਦੀ ਆ ਕਿ ਹਾਂ ਅਸੀਂ ਨੱਬੇ ਹਜ਼ਾਰ ਹੈਕਟੇਅਰ ਤੋਂ ਸਵਾ ਲੱਖ ਹੈਕਟੇਅਰ ਤੇ ਪਹੁੰਚ ਗਏ ਜੀ, ਯਾਨੀ ਵੀਹ ਪਰਸੈਂਟ ਦਾ ਇਜ਼ਾਫਾ ਹੋ ਗਿਆ। ਸਾਡੇ ਲਈ ਬੜੀ ਮਾਣ ਦੀ ਗੱਲ ਆ, ਖੁਸ਼ੀ ਦੀ ਗੱਲ। ਤਾਂ ਉਹਦਾ
ਪੰਜਾਬ ਸਰਕਾਰ ਦੀ ਵੱਡੀ ਪ੍ਰਾਪਤੀ।
ਹਾਂਜੀ, ਉਹਦਾ ਇੱਕ ਵੱਡਾ ਕਾਰਨ ਇਹ ਹੋਇਆ ਕਿ ਕੁਝ ਬੀਆਂ ਨੇ ਮਾਰਿਆ, ਕੁਝ ਸਪਰੇਆਂ ਨੇ ਮਾਰਿਆ, ਕੁਝ ਕੁਦਰਤੀ ਜੋ ਮੌਸਮ ਦਾ ਬਦਲਾਅ ਹੈ, ਮੌਸਮ ਜਿਵੇਂ ਖਾਸ ਤੌਰ ਤੇ ਮੀਂਹ ਦਾ ਪੈਟਰਨ ਬਦਲਿਆ ਪਿਛਲੇ ਕੁਝ ਦਸ ਪੰਦਰਾਂ ਸਾਲ ਤੋਂ, ਤਾਂ ਇਹ ਸਾਰੀਆਂ ਚੀਜ਼ਾਂ ਨੇ ਰਲ ਮਿਲ ਕੇ ਸਾਡਾ ਜਿਹੜਾ ਖੇਤੀ ਵਿਭਿੰਨਤਾ ਵਾਲਾ ਮਸਲਾ ਹੁੰਦਾ ਨਾ, ਉਹਨੂੰ ਉਲਝਾ ਦਿੱਤਾ।
ਹੂੰ। ਹੂੰ ਹੂੰ।
ਤਾਂ ਹੁਣ ਹੋਰ ਵੀ ਜੇ ਆਪਾਂ ਦੇਖੀਏ, ਝੋਨੇ ਦੀ ਪਨੀਰੀ ਵੀ ਤੇ ਜਿਹੜੀ ਆ ਉਹ ਬੀਜ ਚੋਂ ਹੀ ਨਿਕਲਦੀ ਆ,
ਹੂੰ।
ਸਾਰੀਆਂ ਚੀਜ਼ਾਂ ਤੇ ਬੀਜ ਤੋਂ ਸਟਾਰਟ ਹੁੰਦੀਆਂ ਨੇ।
ਜੀ।
ਤਾਂ ਕਿਉਂਕਿ ਹੁਣ ਬੀਜ ਜਿਹੜੇ ਆ ਉਹ ਲੋਕ ਆਪ ਨਹੀਂ ਬਣਾਉਂਦੇ, ਉਹਨਾਂ ਦੇ ਆਪਣੇ ਜਿਹੜੇ ਦੇਸੀ ਬੀਜ ਆ ਉਹ ਤੇ ਤਬਾਹ ਬਰਬਾਦ ਹੋ ਗਏ, ਉਹਨਾਂ ਦਾ ਤੇ ਨਾਮੋ ਨਿਸ਼ਾਨ ਹੀ ਹੈ ਨੀਗਾ।
ਹੂੰ। ਜੀ।
ਹੁਣ ਕੀ ਆ ਕਿ ਜਿਹੜੀ ਨਿਰਭਰਤਾ ਹੈ ਉਹ ਕਾਰਪੋਰੇਟ ਘਰਾਣੇ, ਕੰਪਨੀਆਂ, ਉਹ ਸਾਰੀਆਂ ਇਸ ਫੀਲਡ ਦੇ ਵਿੱਚ ਹੈਗੀਆਂ ਨੇ, ਉਹ ਤੋਂ ਹੀ ਲੈਂਦੇ ਆ।
ਜੀ।
ਲਿਹਾਜ਼ਾ ਹੁਣ ਚੱਕਰ ਕੀ ਹੈ, ਕਾਨੂੰਨ ਅੱਗੇ ਵੀ ਹੈਗਾ ਪ੍ਰਵੀਨ ਜੀ, ਜੇ ਤੁਸੀਂ ਜਾ ਕੇ ਉਹ ਦੇਖੋਗੇ ਬੀਜ ਐਕਟ ਦੋ ਹਜ਼ਾਰ ਚਾਰ ਚ ਇਹਨਾਂ ਨੇ ਤਿਆਰ ਕੀਤਾ ਸੀਗਾ, ਉਹਨੂੰ ਫਿਰ ਭੇਜ ਦਿੱਤਾ ਸੀਗਾ ਸਟੈਂਡਿੰਗ ਕਮੇਟੀ ਦੇ ਕੋਲ, ਉਹ ਅੱਜ ਤੱਕ ਉੱਥੇ ਦਾ ਉੱਥੇ ਆ। ਮਤਲਬ ਕਿ ਜੇ ਵੇਖੀਏ ਆਪਾਂ ਮਨਮੋਹਨ ਸਿੰਘ ਸਰਕਾਰ ਵੇਲੇ ਤੱਕ ਦਾ, ਤਾਂ ਉਹ ਉੱਥੇ ਦਾ ਉੱਥੇ ਆ। ਕਿਉਂ? ਕਿਉਂਕਿ ਉਸ ਵੇਲੇ ਵੀ ਇਹ ਚਰਚਾ ਛਿੜੀ, ਤੇ ਜਦੋਂ ਹੋਰ ਵੀ ਥੋੜਾ ਪਿੱਛੇ ਜਾਓਗੇ, ਇਹਨਾਂ ਵਾਸਤੇ ਜਿਹੜਾ ਇੱਕ ਬੀਜ ਐਕਟ ਆ ਉਹ ਉੱਨੀ ਸੌ ਛਿਆਹਠ ਚ ਲਾਗੂ ਹੁੰਦਾ।
ਹੂੰ ਹੂੰ।
ਹੁਣ ਦੇਖੋ ਉਦੋਂ ਤਾਂ ਉਹ ਪ੍ਰਸੰਗਕ ਸੀਗਾ, ਉਦੋਂ ਉਹਦੀ ਪ੍ਰਸੰਗਤਾ ਠੀਕ ਸੀਗੀ, ਕਿਉਂਕਿ ਉਸ ਵੇਲੇ ਪੰਜ ਸੌ ਰੁਪਈਆ ਬਹੁਤ ਜ਼ਿਆਦਾ ਹੋਏਗਾ।
ਹੂੰ ਹੂੰ। ਜੀ।
ਕਿਉਂ? ਕਿਉਂਕਿ ਉਹਦੇ ਚ ਫਸਲ ਦਾ ਨੁਕਸਾਨ ਹੋਣ ਤੇ ਪੰਜ ਸੌ ਰੁਪਈਆ ਜੁਰਮਾਨਾ ਪਾਇਆ ਜਾਂਦਾ ਸੀਗਾ। ਪਰ ਅੱਜ ਉਹ ਪੰਜ ਸੌ ਰੁਪਈਆ ਜੁਰਮਾਨਾ ਬੇਹੱਦ ਮਾਮੂਲੀ ਆ, ਕਿਉਂਕਿ ਹੁਣ ਤੇ ਪੰਜ ਸੌ ਰੁਪਏ ਦੇ ਵਿੱਚ ਬੱਚਾ ਵੀ ਸ਼ਾਪਿੰਗ ਨਹੀਂ ਕਰ ਸਕਦਾ।
ਹੂੰ। ਜੀ।
ਜੇ ਉਹਨੂੰ ਕਹੀਏ ਆਪਦੇ ਲਈ ਕੋਈ ਸਮਾਨ ਖਰੀਦ ਲਾ ਕੋਈ ਹਫ਼ਤੇ ਦਾ, ਦਸ ਦਿਨਾਂ ਦਾ, ਤਾਂ ਉਹ ਵੀ ਪੰਜ ਸੌ ਰੁਪਏ ਤੋਂ ਨਕਾਰੀ ਹੋ ਜਾਏਗਾ, ਕਹੇਗਾ ਮੈਂ ਨਹੀਂ ਲੈਣੇ।
ਜੀ।
ਸੋ ਇਸ ਕਰਕੇ ਇਹ ਹੁਣ ਸਖਤ ਜ਼ਰੂਰਤ ਹੈ ਕਿ ਕਾਨੂੰਨ ਕੋਈ ਜਿਹੜਾ ਸੋਧ ਕੇ ਵਧੀਆ ਬਣਾਇਆ ਜਾਵੇ। ਲਿਹਾਜ਼ਾ ਵੇਖੋ, ਪਿਛਲੇ ਦਿਨ ਹੀ ਹੋਇਆ ਕੀ ਸੀਗਾ ਕਿ ਖੇ-, ਖੇਤੀਬਾੜੀ ਮੰਤਰੀ ਆ ਜਿਹੜੇ ਸ਼ਿਵਰਾਜ ਸਿੰਘ ਚੌਹਾਨ, ਉਹ ਆਏ ਸਨ ਇੱਥੇ ਰਾਜਪੁਰੇ ਦੇ ਵਿੱਚ, ਉਹਨਾਂ ਨੇ ਟਰੈਕਟਰ ਚਲਾਇਆ ਸੀਗਾ, ਹੋਰ ਗੱਲਾਂ ਬਾਤਾਂ ਕੀਤੀਆਂ, ਤਾਂ ਉਹਨਾਂ ਨੇ ਸੰਕੇਤ ਦਿੱਤਾ ਸੀਗਾ ਕਿ ਅਸੀਂ ਇਸ ਤਰ੍ਹਾਂ ਦਾ ਕਾਨੂੰਨ ਲਿਆ ਸਕਦੇ ਹਾਂ।
ਹੂੰ ਹੂੰ। ਹੂੰ।
ਮਤਲਬ ਉਹ ਤੋਂ ਪਹਿਲਾਂ ਅਸੀਂ ਜਿਹੜੀਆਂ ਸੰਬੰਧਿਤ ਧਿਰਾਂ ਨੇ, ਅੰਗਰੇਜ਼ੀ ਚ ਕਹਿ ਲਓ ਕਿ ਸਟੇਕ ਹੋਲਡਰ ਨੇ, ਉਹਨਾਂ ਸਾਰਿਆਂ ਦੇ ਨਾਲ ਗੱਲਬਾਤ ਕਰਕੇ ਸਹਿਮਤੀ ਬਣਾ ਕੇ ਇੱਕ ਖੇਤੀ ਪਾਲਿਸੀ ਲਿਆਵਾਂਗੇ, ਤਾਂ ਉਹਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਦੀ ਰੋਕਥਾਮ ਵਾਸਤੇ ਵੀ ਵਿਸ਼ੇਸ਼ ਕਦਮ ਚੁੱਕਾਂਗੇ।
ਜੀ।
ਤੇ ਮੇਰੇ ਖਿਆਲ ਦੇ ਨਾਲ ਜੇ ਏਦਾਂ ਹੁੰਦਾ ਤੇ ਕਿਸਾਨ ਯੂਨੀਅਨਾਂ ਜਿਹੜੀਆਂ ਨੇ ਪੂਰੇ ਦੇਸ਼ ਦੀਆਂ, ਉਹਨਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ, ਸੁਝਾਅ ਦੇਣੇ ਚਾਹੀਦੇ ਆ।
ਹੂੰ।
ਕਿਉਂ? ਕਿਉਂਕਿ ਇਹ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉੱਨੀ ਸੌ ਛਿਆਹਠ ਵਾਲਾ ਜਿਹੜਾ ਸੀਡ ਐਕਟ ਆ ਉਹ ਤੇ ਬੇਹੱਦ ਕਮਜ਼ੋਰ ਹੋ, ਬੇਹੱਦ ਗੈਰ ਪ੍ਰਸੰਗਕ ਹੈ ਇਸ ਵੇਲੇ, ਉਹਦਾ ਕੁਝ ਵੀ ਇਸ ਵੇਲੇ ਫਾਇਦਾ ਨਹੀਂ ਹੈਗਾ, ਮਾਮੂਲੀ ਜਿਹਾ ਵੀ ਫਾਇਦਾ ਨਹੀਂ ਹੈ।
ਜੀ, ਤੇ ਮਿੰਟੂ ਜੀ ਅਗਲੇ ਮਸਲੇ ਵੱਲ ਵਧੀਏ ਤੇ ਗੱਲ ਕਰੀਏ ਆਪਾਂ ਪੰਜਾਬ ਸਰਕਾਰ ਦੇ ਮੰਤਰੀ ਦੀ, ਜਿਹਦਾ ਰਿਸ਼ਤੇਦਾਰ ਵਿਰੋਧੀ ਬਣ ਕੇ ਪੁੱਜਿਆ ਜੀ ਉੱਥੇ।
ਦੀਪਾ।
ਅੱਛਾ।
ਦੇਖੋ, ਸੁਨਾਮ ਪਹੁੰਚ ਗਏ ਆ ਦੀਪਾ ਜੀ।
ਜੀ।
ਦੀਪਾ ਜੀ Congress ਦੇ ਵਿੱਚ ਸ਼ਾਮਲ ਹੋਏ ਪਿਛਲੇ ਦਿਨੀ, ਪਹਿਲਾਂ Congress ਹੀ ਸੀ, ਫਿਰ ਉਹ Akali Dal ਦੇ ਵਿੱਚ ਚਲੇ ਜਾਂਦੇ ਆ।
ਠੀਕ ਹੈ। ਹੂੰ।
Akali Dal ਚੋਂ ਦੁਬਾਰਾ ਹੁਣ ਕਿਉਂਕਿ ਵੇਖੋ ਸਿਲਸਿਲਾ ਚੱਲ ਪਿਆ ਨਾ, ਇਹ ਬੜੇ ਪੁਰਾਣੇ ਕਾਂਗਰਸੀ ਸੀਗੇ ਦੀਪੇ ਹੋਰੀ, ਪਰ ਇਹਨਾਂ ਦੇ ਨਾਲ ਜਦੋਂ ਸ਼ਮੂਲੀਅਤ ਕੀਤੀ ਆ Congress ਦੇ ਵਿੱਚ ਤੇ ਸਾਬੀ ਸਾਹਿਬ ਵੀ ਸੀਗੇ, ਉਹ ਵੀ Akali Dal ਦੇ ਬਹੁਤ ਪੁਰਾਣੇ ਨੇ ਲੀਡਰ, ਕਿਸੇ ਟਾਈਮ ਯੂਥ ਲੀਡਰ ਹੁੰਦੇ ਸੀ, ਉਹ ਵੀ Congress ਜੁਆਇਨ ਕਰ ਗਏ।
ਹੂੰ। ਜੀ। ਹੂੰ ਹੂੰ।
ਇਸ ਤੋਂ ਇਲਾਵਾ ਅਕਾਲੀਆਂ ਦੀ ਕੁਛ ਘਰ ਵਾਪਸੀ ਕਹਿ ਲਓ, ਉਹ ਆਏ।
ਜੀ।
ਏਦਾਂ ਮਤਲਬ ਕਿ ਜੇ ਤੁਸੀਂ ਵੇਖੋਗੇ ਗੜੀ ਸਾਹਿਬ ਵਰਗੇ ਜਿਹੜੇ ਬਸਪਾ ਦੇ ਲੀਡਰ ਸੀਗੇ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਜਾਂਦੇ ਆ ਕੋਈ ਸਮਾਂ ਪਹਿਲਾਂ।
ਹੂੰ ਹੂੰ।
ਇਹਦਾ ਮਤਲਬ ਇਹੋ ਆ ਕਿ ਸਤਾਈ ਵਾਸਤੇ ਓੜ ਪੋੜ ਚੱਲ ਰਿਹਾ।
ਹੂੰ।
ਹੁਣ ਜਿਹੜਾ ਰਜਿੰਦਰ ਦੀਪਾ ਹੈ, ਇਹ ਬੇਸਿਕਲੀ ਮੁਕਤਸਰ ਤੋਂ, ਇਹ ਸੁਨਾਮ ਪਹੁੰਚ ਗਿਆ।
ਠੀਕ ਹੈ ਜੀ।
ਇਹ Aman Arora ਦਾ ਜੀਜਾ ਹੈ।
ਜੀ।
Aman Arora ਦਾ ਮਤਲਬ ਕਿ ਇਹ ਭਣੋਈਆ ਹੈ। ਇਹਨੇ Congress ਜੁਆਇਨ ਕਰਕੇ ਤੇ ਸੁਨਾਮ ਦੇ ਵਿੱਚ ਜਦੋਂ ਐਂਟਰੀ ਮਾਰੀ ਆ ਤੇ ਦੱਸਦੇ ਆ ਕਿ ਕਾਂਗਰਸੀਆਂ ਨੇ ਪੂਰਾ ਸਵਾਗਤ ਕੀਤਾ।
ਹੂੰ ਹੂੰ।
ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਆ ਕਿ ਸਾਲੇ ਭਣਵਈਏ ਦੀ ਜੰਗ ਫੇਰ ਮੱਗ ਜਾਏ।
ਹੂੰ।
ਇਹ ਜੰਗ ਦਰਅਸਲ ਕੀ ਹੈ, ਤੁਹਾਨੂੰ ਥੋੜਾ ਬੈਕਗ੍ਰਾਉਂਡ ਚ ਲੈ ਜਾ। Aman Arora ਦੇ ਪਿਤਾ ਦਾ ਨਾਂ ਸੀਗਾ ਬਾਬੂ ਭਗਵਾਨ ਦਾਸ ਅਰੋੜਾ।
ਠੀਕ ਹੈ ਜੀ।
ਸਤਾਨਵੇਂ ਚ ਇਲੈਕਸ਼ਨ ਲੜਿਆ ਤੇ ਉਸ ਵੇਲੇ Akali Dal ਦੇ ਜਿਹੜੇ ਥੰਮ ਸੀਗੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੂੰ ਹਰਾਇਆ। ਮਾਨ ਸਾਹਿਬ ਤੇ ਕਹਿੰਦੇ ਹੁੰਦੇ ਨੇ ਮੈਂ ਢੀਂਡਸਾ ਐ ਕਰਤਾ ਉਹ ਕਰਤਾ।
ਹੂੰ।
ਸਤਾਨਵੇਂ ਚ ਜਦੋਂ ਅਕਾਲੀ ਲਹਿਰ ਸੀਗੀ, ਉਸ ਲਹਿਰ ਦੇ ਵਿੱਚ ਅਰੋੜਾ ਸਾਹਿਬ ਨੇ ਢੀਂਡਸਾ ਸਾਹਿਬ ਨੂੰ ਹਰਾਇਆ ਸੀ।
ਹੂੰ।
ਅੱਛਾ, ਉਸ ਤੋਂ ਬਾਅਦ ਜਦੋਂ ਮੌਤ ਹੋ ਗਈ ਭਗਵਾਨ ਦਾਸ ਅਰੋੜਾ ਦੀ, ਦੋ ਹਜ਼ਾਰ ਦੋ ਦਾ ਇਲੈਕਸ਼ਨ ਆ ਗਿਆ, ਉਹਦੀ ਸਿਆਸੀ ਵਿਰਾਸਤ ਨੂੰ ਲੈ ਕੇ ਪੰਗਾ ਪੈ ਗਿਆ। ਇੱਕ ਪਾਸੇ ਸੀ ਧੀ ਸੋਨੀਆ ਤੇ ਦੂਜੇ ਪਾਸੇ ਸੀ ਪੁੱਤਰ ਅਮਨ,
ਜੀ। ਠੀਕ ਹੈ ਜੀ।
ਦੋਵੇਂ ਦਾਅਵੇਦਾਰ ਹੋ ਗਏ।
ਹੂੰ।
ਕਲੇਸ਼ ਪਿਆ, ਸੋਨੀਆ ਨੂੰ ਟਿਕਟ ਦੇ ਦਿੱਤੀ ਤੇ ਵੋਟਾਂ ਉਹਨੂੰ ਪਈਆਂ ਪੱਚੀ ਹਜ਼ਾਰ ਅੱਠ ਸੌ ਇਕੱਤੀ। ਪਰਮਿੰਦਰ ਢੀਂਡਸਾ ਤੋਂ ਸੋਨੀਆ ਹਾਰ ਗਈ।
ਹੂੰ।
ਇੱਥੋਂ ਸਾਲੇ ਭਣਵਈਏ ਚ ਮਤਭੇਦ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਦੀਪੇ ਹੋਰਾਂ ਨੂੰ ਲੱਗਿਆ ਕਿ ਸਾਲੇ ਨੇ ਰਗੜਾ ਲਾਤਾ।
ਹੂੰ।
ਸੱਤ ਚ Congress ਪਾਰਟੀ ਨੇ ਅਮਨ ਨੂੰ ਬਣਾ ਦਿੱਤਾ, Aman Arora ਨੂੰ ਉਮੀਦਵਾਰ, ਤੇ ਦੀਪੇ ਨੇ ਆਖਿਆ ਲੈ ਹੁਣ ਤੇਰੇ ਨਾਲ ਮੈਂ ਸਾਫ ਬਰੋਬਰ ਕਰੂੰਗਾ।
ਹੂੰ
ਦੀਪਾ ਖਲੋ ਗਿਆ, ਦੀਪਾ ਆਜ਼ਾਦ ਖਲੋ ਗਿਆ।
ਜੀ।
Aman Arora ਨੂੰ ਬੱਤੀ ਹਜ਼ਾਰ ਦੋ ਸੌ ਛਿਹੱਤਰ ਵੋਟਾਂ ਪਈਆਂ ਤੇ ਹਾਰ ਗਿਆ ਢੀਂਡਸਾ ਤੋਂ।
ਹੂੰ
ਪਰ ਉਹਦੇ ਚ ਰਜਿੰਦਰ ਦੀਪਾ ਇਕੱਲਾ ਅਠਾਰਾਂ ਹਜ਼ਾਰ ਵੋਟਾਂ ਲੈ ਗਿਆ,
ਦੇਖ ਲਓ,
ਉਹਨੂੰ ਹਰਾਤਾ।
ਹੂੰ
ਫਿਰ ਬਾਰਾਂ ਚ ਮੁੜ ਤੋਂ Aman Arora ਨੂੰ ਸੁਨਾਮ ਤੋਂ ਉਮੀਦਵਾਰ ਬਣਾਇਆ ਗਿਆ, ਪਰ ਐਤਕੀ ਇਹਦਾ ਕੋਈ ਵਿਰੋਧ ਜ਼ਿਆਦਾ ਨਹੀਂ ਸੀਗਾ, ਹਾਲਾਂਕਿ ਅੰਦਰ ਖਾਤੇ ਹੋਵੇ ਤੇ ਹੋਵੇ।
ਹੂੰ ਹੂੰ
ਤੇ ਇਸ ਵਾਰ Aman Arora ਤਿੰਨ ਹਜ਼ਾਰ ਵੋਟਾਂ ਤੇ ਹਾਰਿਆ ਸੀ। ਤੇ ਸਤਾਰਾਂ ਤੋਂ ਬਾਅਦ ਵਾਲੀ ਤੇ ਤੁਹਾਨੂੰ ਫਿਰ ਹਿਸਟਰੀ ਸਾਰੀ ਯਾਦ ਹੋਏਗੀ, ਸਤਾਰਾਂ ਬਾਈ ਵਾਲੀ ਤੋਂ ਤੁਹਾਨੂੰ ਸਭ ਚੇਤੇ ਹੀ ਆ।
ਕਹਾਣੀ ਪਤਾ। ਹੂੰ ਹੂੰ
ਤਾਂ ਖੈਰ ਉਦੋਂ ਫਿਰ Aman Arora ਆਮ ਆਦਮੀ ਪਾਰਟੀ ਜੁਆਇਨ ਕਰਦੇ ਤੇ ਹੁਣ ਤੇ ਉਹ ਸਿਖਰ ਤੇ ਨੇ। ਤਾਂ ਗੱਲ ਇਹ ਆ ਕਿ ਰਜਿੰਦਰ ਦੀਪਾ Congress ਨੇ ਦੇਖਿਆ, ਕਿਉਂਕਿ ਇਸ ਏਰੀਏ ਦੇ ਵਿੱਚ ਤੁਹਾਨੂੰ ਪਤਾ ਇੱਕ ਦਮਨਜੀਤ ਕੌਰ ਹੁੰਦੀ ਸੀ ਬਾਜਵਾ, ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਈ ਸੀ, ਉਹ Congress ਦੀ ਲੀਡਰ ਸੀ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ।
ਹੁਣ Aman Arora ਦੇ ਖਿਲਾਫ ਇੱਕ ਚੰਗਾ ਨਿੱਗਰ ਚਿਹਰਾ ਇਹਨਾਂ ਨੂੰ ਚਾਹੀਦਾ ਸੀਗਾ ਤੇ ਦੀਪੇ ਨੂੰ ਚਾਹੀਦਾ ਸੀਗਾ ਕਿ ਕੋਈ ਤਕੜਾ ਪਲੇਟਫਾਰਮ।
ਹੂੰ
ਜਦੋਂ ਦੀਪੇ ਨੇ ਦੇਖਿਆ, ਅਬੋਹਰ ਦਾ ਇੰਚਾਰਜ ਵੀ ਲਾਈ ਰੱਖਿਆ ਇਹਨੂੰ ਕੋਈ ਸਮਾਂ, ਜਦੋਂ ਵੇਖਿਆ ਕਿ ਨਹੀਂ ਪੂਰੀ ਪੈਂਦੀ ਤੇ ਵਾਪਸ ਚਲਾ ਗਿਆ।
ਹੂੰ
ਤਾਂ ਹੁਣ ਜਿਹੜਾ ਇਲੈਕਸ਼ਨ, ਕਿਉਂਕਿ ਮੈਨੂੰ ਲੱਗਦਾ ਕਿ ਇਹਨਾਂ ਦੀ ਸੌਦੇਬਾਜ਼ੀ ਹੋ ਗਈ ਹੋਏਗੀ ਕਿ ਮੈਨੂੰ ਜੁਆਇਨ ਕਰਵਾਓ, ਮੈਂ ਉੱਥੋਂ Aman Arora ਨੂੰ ਫਾਈਟ ਦੇਣਾ।
ਹੂੰ ਹੂੰ ਹੂੰ
ਇਹ ਵਾਪਸ ਸੁਨਾਮ ਪਹੁੰਚ ਗਿਆ, ਕਿਉਂਕਿ ਇਦਾਂ ਲੱਗਦਾ ਸੀ ਸ਼ਾਇਦ ਅਬੋਹਰ ਤੋਂ ਇਲੈਕਸ਼ਨ ਲੜ ਲੈਣ, ਕਿਉਂਕਿ ਜਾਖੜ ਫੈਮਿਲੀ ਤੇ ਹੁਣ ਪਾਸੇ ਹੈ। ਪਰ ਸੁਨਾਮ ਪਹੁੰਚਣ ਦਾ ਮਤਲਬ ਹੈ ਕਿ ਸਾਲੇ ਭਣਵਈਏ ਦੀ ਟੱਕਰ ਦਾ ਮੁੱਢ ਵੱਜ ਗਿਆ।
ਹੂੰ ਹੂੰ ਜੀ ਬਿਲਕੁਲ। ਤੇ ਅ, ਸਰਕਾਰ ਨਿੱਜੀ ਬੈਂਕ ਦੇ ਮਗਰ ਪੈ ਗਈ ਹੈ ਜੀ ਕਿਸੇ?
ਕੁਝ ਸਮਾਂ ਪਹਿਲਾਂ ਤੁਹਾਨੂੰ ਯਾਦ ਹੋਣਾ ਇੱਕ ਹੁਕਮ ਹੋਇਆ, ਹੁਕਮ ਹੋਇਆ ਤੇ ਇਹ ਗੱਲ ਕਹੀ ਗਈ ਕਿ ਜਿੰਨੇ ਮਹਿਕਮਿਆਂ 'ਚ ਪੈਸੇ ਪਏ ਆ ਤੁਰੰਤ ਵਾਪਸ ਕਰ ਦਿਓ।
ਜੀ। ਹੂੰ ਹੂੰ
ਉਹ ਗਿਆਰਾਂ ਕੇ ਬਾਰਾਂ ਮਹਿਕਮੇ ਸੀਗੇ ਜਿਨ੍ਹਾਂ ਦੀ ਰਕਮ ਜਿੱਦਾਂ ਦੀ ਪਈ ਸੀ ਉਦਾਂ ਦੀ ਸਰਕਾਰ ਨੇ ਪੁੱਠੀ ਮੁੜਾ ਲਈ।
ਹੂੰ
ਹੁਣ ਇਹਨਾਂ ਦਾ ਜਿਹੜਾ ਟਾਈ ਅਪ ਸੀਗਾ ਕੁਛ ਕਹਿ ਲਓ ਕਿ ਬੈਂਕਾਂ ਦੇ ਨਾਲ,
ਜੀ,
ਉਹਦੇ ਵਿੱਚ ਮੁੱਖ ਸੀ ਐਚ ਡੀ ਐਫ ਸੀ।
ਹੂੰ ਹੂੰ
ਜਦੋਂ ਵੀ ਕਿਤੇ ਸ਼ਹੀਦ ਨੂੰ ਕਿਸੇ ਨੂੰ ਚੈੱਕ ਦਿੱਤਾ ਜਾਂਦਾ, ਤੁਸੀਂ ਗੌਰ ਨਾਲ ਪੜ੍ਹਨਾ, ਉਹ H D F C bank ਵੱਲੋਂ ਹੀ ਦਿੱਤਾ ਜਾਂਦਾ ਹੈ।
ਹੂੰ
ਉਹਦਾ ਕਾਰਨ ਕਿ ਸਰਕਾਰ ਚਲੋ ਮਸ਼ਹੂਰੀ ਆਪਦੀ ਕਰਦੀ ਹੈ, ਪਰ ਬਹੁਤਾ ਜ਼ਿਆਦਾ ਇੰਸ਼ੋਰੈਂਸ ਦਾ ਪੈਸਾ ਜਿਹੜਾ ਹੁੰਦਾ ਹੈ ਉਹ ਦਿੰਦਾ, ਬੈਂਕ ਦਿੰਦਾ ਹੈ, ਉਹਦੇ ਚ ਕਵਰ ਜ਼ਿਆਦਾ ਉਹ ਕਰਦੇ ਨੇ।
ਹੂੰ ਹੂੰ
ਤਾਂ ਬਹਰਹਾਲ ਕੀ ਹੁੰਦਾ ਹੈ ਕਿ ਇਹਨਾਂ ਦਾ ਝਗੜਾ ਪੈ ਜਾਂਦਾ ਐਚ ਡੀ ਐਫ ਸੀ ਦੇ ਨਾਲ।
ਜੀ।
ਇਹਨਾਂ ਨੇ ਸਾਰਾ ਪੈਸਾ ਜਿਹੜਾ ਵਾਪਸ ਚੁੱਕਿਆ। ਦੱਸਦੇ ਆ ਕਿ H D F C bank ਜਿਹੜਾ ਸੀਗਾ ਉਹਨੇ ਸਮੇਂ ਸਿਰ ਗਾਂਹ ਇਹਨਾਂ ਨੂੰ ਤੋਰਿਆ ਨਹੀਂ।
ਜਿੱਥੋਂ ਸਰਕਾਰ ਨਾਰਾਜ਼ ਹੋ ਗਈ। ਇੱਕ ਇਹ ਤੇ ਇੱਕ ਬੈਂਕ ਹੋ ਰਿਹਾ, ਇਹਨਾਂ ਦੋਵਾਂ ਦੇ ਨਾਲ ਇਹਨਾਂ ਦਾ ਝਗੜਾ ਪੈ ਗਿਆ।
ਹੂੰ
ਵੈਸੇ ਇਸ ਨਿੱਜੀ ਬੈਂਕ ਦੇ ਵਿੱਚ ਜ਼ਿਆਦਾਤਰ ਮੁਲਾਜ਼ਮਾਂ ਦੇ ਖਾਤੇ ਕੈਪਟਨ ਨੇ ਖੁਲਵਾਏ ਸਨ, ਉਹਨਾਂ ਨੇ ਬਹੁਤ ਇਹਨੂੰ ਤਰਜੀਹ ਦਿੱਤੀ ਸੀਗੀ।
ਹੂੰ ਹੂੰ
ਤਾਂ ਹੁਣ ਇਹਨਾਂ ਦਾ ਜਦੋਂ ਰੌਲਾ ਪੈ ਗਿਆ H D F C bank ਦਾ, ਤਾਂ ਇਹਨਾਂ ਨੇ ਕੀ ਕੀਤਾ, ਹੁਣ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਬਈ ਜੇ ਕਿਸੇ ਮੁਲਾਜ਼ਮ ਦਾ ਤਨਖਾਹ ਵਾਲਾ ਖਾਤਾ ਇੱਧਰ ਰਹਿ ਗਿਆ,
ਹੂੰ
ਪੈਨਸ਼ਨ ਵਾਲਾ ਖਾਤਾ ਇੱਧਰ ਰਹਿ ਗਿਆ, ਤੇ ਫਿਰ ਤੇ ਭੁੱਲ ਹੀ ਜਾਓ ਕਿ ਤੁਸੀਂ ਕੋਈ ਵੇਤਨ ਭੋਗੀ ਹੋ ਜਾਂ ਪੈਨਸ਼ਨ ਭੋਗੀ ਹੋ, ਫਿਰ ਤੇ ਭੁੱਲ ਹੀ ਜਾਓ, ਪੈਸਾ ਨਹੀਂ ਆਉਂਦਾ ਤੁਹਾਡੇ ਅਕਾਊਂਟ 'ਚ, ਬੈਠੇ ਰਹੋ ਵੀ ਕਦੋਂ ਟਰਨ ਹੋਏਗੀ, ਕਦੋਂ ਮੈਂ credit card debit card use ਕਰਾਂਗਾ।
ਜੀ,
ਨਹੀਂ ਹੋਣਾ ਹੀ।
ਹੂੰ
ਮਤਲਬ ਕਿ ਐਚ ਡੀ ਐਫ ਸੀ ਦੇ ਵਿੱਚ ਜਿਸ ਵੀ ਮੁਲਾਜ਼ਮ ਦਾ ਖਾਤਾ ਹੋਵੇਗਾ ਉਸ ਖਾਤੇ ਦਾ ਕਲਿਆਣ ਨਹੀਂ ਹੋਣਾ, ਇਹ ਸਾਫ਼ ਹੈ।
ਹੂੰ
ਹਾਲਾਂਕਿ ਕੱਲ ਇਹ ਵੀ ਚਰਚਾ ਸੁਣੀ ਕੁਛ ਇੱਕਾ ਦੁੱਕਾ ਮੀਡੀਆ ਰਿਪੋਰਟਾਂ ਦੇ ਜ਼ਰੀਏ ਕਿ H D F C bank ਦੇ ਅਧਿਕਾਰੀ ਖਜ਼ਾਨਾ ਮਹਿਕਮਾ ਜਿਹਨੇ ਇਹ ਕਾਰਵਾਈ ਕੀਤੀ ਆ, ਉਹਦੇ ਤੋਂ ਪਰੇਸ਼ਾਨ ਹੋ ਕੇ ਪੰਜਾਬ ਦੇ ਚੀਫ ਸੈਕਟਰੀ ਕੇ ਪੀ ਸਿਨਹਾ ਉਹਦੇ ਦਰਬਾਰ ਪਹੁੰਚ ਗਏ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਭਾਈ ਇਹਨੂੰ ਰੋਕੋ, ਪਲੀਜ਼ ਰੋਕੋ।
ਹੂੰ
ਹੁਣ ਦੱਸਦੇ ਆ ਕਿ ਐਚ ਡੀ ਐਫ ਸੀ ਨੇ ਹੋ ਸਕਦਾ ਕੋਈ ਰਿਆਇਤ ਦਿੱਤੀ ਹੋਵੇ, ਤੁਹਾਨੂੰ ਪਤਾ ਹੀ ਆ ਆਫਰਾਂ ਹੁੰਦੀਆਂ ਨੇ, ਬੜੀਆਂ ਸਕੀਮਾਂ ਹੁੰਦੀਆਂ ਨੇ।
ਬਿਲਕੁਲ ਜੀ।
ਜਿਵੇਂ ਆਪਾਂ ਦੇਖਦੇ ਆ ਨਾ, ਇੱਕ ਵਾਰੀ ਪ੍ਰਧਾਨ ਮੰਤਰੀ ਨੇ ਵੀ ਆਪਣੇ ਭਾਸ਼ਣ 'ਚ ਕਿਹਾ ਸੀਗਾ ਕਿ ਡਾਕਟਰਾਂ ਨੂੰ ਕੁਝ ਜਿਹੜੇ ਉਹ ਆਉਂਦੇ ਨੇ ਮੈਡੀਕਲ ਏਜੰਟ, ਉਹ ਦਿੰਦੇ ਨੇ, ਆਫਰਾਂ ਦਿੰਦੇ ਨੇ ਕਿ ਤੁਹਾਨੂੰ ਇੱਧਰ ਦਾ ਟ੍ਰਿਪ ਲਾ ਦਿਆਂਗੇ, ਉੱਧਰ ਦਾ ਲਵਾ ਦਿਆਂਗੇ, ਆਹ ਦਵਾਈ ਲਿਖੋ, ਆਹ ਰੈਕਮੈਂਡ ਜ਼ਿਆਦਾ ਕਰੋ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਸ ਤਰ੍ਹਾਂ ਵੀ ਹੁੰਦਾ ਨਾ, ਕਈ ਵਾਰ ਇੱਕ ਆਫਰ ਆ ਆ ਜਾਂਦੀ ਆ ਕਿ ਦੇਖੋ ਜੀ ਅਸੀਂ ਆਹ ਚੀਜ਼ ਤੁਹਾਨੂੰ ਕਰ ਦਿਆਂਗੇ, ਆਹ ਚੀਜ਼।
ਹੂੰ ਹੂੰ ਹੂੰ
ਕੈਪਟਨ ਵੇਲੇ ਵੀ ਇਹੀ ਚਰਚਾ ਸੀ। ਤਾਂ ਬਹਰਹਾਲ ਹੁਣ ਇਹ ਜਿਹੜਾ ਬੈਂਕ ਆ ਇਹ ਪੈਰਾਂ 'ਚ ਬੈਠਾ ਪਿਆ, ਕਿਉਂਕਿ ਤੁਹਾਨੂੰ ਪਤਾ ਮੁਲਾਜ਼ਮਾਂ ਦੇ ਖਾਤੇ ਬਹੁਤ ਹੁੰਦੇ ਆ।
ਹੂੰ ਹੂੰ
ਇਸ ਤੋਂ ਇਲਾਵਾ ਮੁਲਾਜ਼ਮਾਂ ਦੇ ਖਾਤੇ ਨਹੀਂ, ਇੱਕ ਚੀਜ਼ ਹੋਰ ਹੁੰਦੀ ਆ ਕਿ ਜਿਵੇਂ ਮੰਨ ਲਓ ਤੁਸੀਂ ਠੇਕੇਦਾਰ ਹੋ, ਗਵਰਨਮੈਂਟ ਦੇ ਠੇਕੇਦਾਰ ਹੋ, ਤਾਂ ਕਈ ਵਾਰ ਜਿਹੜਾ ਉਹ ਫੰਡ ਵਗੈਰਾ ਐਲੋਕੇਟ ਹੁੰਦਾ ਹੈ ਕਿਸੇ ਪ੍ਰੋਜੈਕਟ ਵਾਸਤੇ, ਉਹ ਵੀ ਇਹਨਾਂ ਬੈਂਕਾਂ ਦੇ ਥਰੂ ਜਾਂਦਾ ਹੈ, ਯਾਨੀ ਉਹ ਲੈਣ ਦੇਣ ਵੀ ਬਹੁਤ ਵੱਡਾ ਹੁੰਦਾ ਹੈ।
ਜੀ ਜੀ ਹੂੰ ਹੂੰ
ਤਾਂ ਇੱਕ ਬਹੁਤ ਵੱਡੇ ਸਰਮਾਏ ਦਾ ਵਹਾਅ ਜਿਹੜਾ ਹੈ ਉਹ ਇਹਨਾਂ ਬੈਂਕਾਂ ਦੇ ਜ਼ਰੀਏ ਹੁੰਦਾ, ਤੇ ਜਦੋਂ ਰੁਕ ਜਾਂਦਾ ਫਿਰ ਬੈਂਕ ਨੂੰ ਨੁਕਸਾਨ ਹੋਣਾ ਤੇ ਸੁਭਾਵਿਕ ਹੈ ਨਾ।
ਜੀ।
ਤੇ ਤੁਹਾਨੂੰ ਪਤਾ ਹੀ ਆ ਇਹ ਨਿੱਜੀ ਖੇਤਰ ਦੇ ਜਿਹੜੇ ਬੈਂਕ ਹੁੰਦੇ ਆ, ਇਹਨਾਂ ਦੇ ਟਾਰਗੇਟ ਹੁੰਦੇ ਆ, ਇਹਨਾਂ ਦੇ ਜਿਹੜੇ ਅਧਿਕਾਰੀ ਹੁੰਦੇ ਆ, ਕਰਮਚਾਰੀ ਹੁੰਦੇ ਆ, ਬੇਹੱਦ ਤਣਾਅ 'ਚ, ਬੇਹੱਦ ਦਬਾਅ 'ਚ ਕੰਮ ਕਰਦੇ ਆ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦਾ ਫਿਰ ਮਾਮਲਾ ਹੁੰਦਾ ਤੇ ਉਹਨਾਂ ਦੀ ਮੈਨੇਜਮੈਂਟ ਉੱਤੇ ਹੁੰਦੀ ਆ ਜਿਹੜੀ ਜੋ ਬੋਰਡ ਹੁੰਦਾ ਉਹ ਖਿੱਚ ਲੈਂਦਾ ਥੱਲੇ।
ਹੂੰ ਹੂੰ ਜੀ ਬਿਲਕੁਲ। ਤੇ ਅਗਲੀ ਖਬਰ ਦੇ ਵੱਲ ਉਹਦੀ ਮਿੰਟ ਜੀ ਗੱਲ ਕਰੀਏ ਆਪਾਂ ਉਦਮੀਆਂ ਦੀ, ਕਹਿੰਦੇ ਇਲੈਕਸ਼ਨ ਲੰਘਦੇ ਹੀ ਉਦਮੀਆਂ ਨੂੰ ਝਟਕਾ ਲੱਗ ਗਿਆ ਜੀ।
ਹਾਂਜੀ, ਕਹਿੰਦੇ ਹੁੰਦੇ ਆ ਕਿ ਸਿਰ ਮਨਾਉਂਦਿਆਂ ਹੀ ਗੜੇ ਪੈ ਗਏ, ਇਹ ਵੀ ਇੱਕ ਕਹਾਵਤ ਆ।
ਹੂੰ ਹੂੰ
ਦੇਖੋ, ਗੱਲ ਇਹ ਆ ਕਿ ਜਿਹੜੇ ਉਦਯੋਗਪਤੀ ਆ, ਇੰਡਸਟਰੀ ਦਾ ਥੰਮ ਆ,
ਜੀ,
ਉਹਨਾਂ ਨੂੰ ਝਟਕਾ ਤੇ ਵੈਸੇ ਤਾਂ ਝਟਕਾ ਜਿਹੜਾ ਸ਼ਹਿਰੀਆਂ ਨੂੰ ਇਹਨਾਂ ਨੇ ਵੋਟਾਂ ਪੈਣ ਤੋਂ ਮੇਰੇ ਖਿਆਲ ਦੇ ਨਾਲ ਕੁਝ ਮਿੰਟ ਬਾਅਦ ਹੀ ਦੇ ਦਿੱਤਾ ਸੀਗਾ।
ਠੀਕ ਆ।
ਹੋਇਆ ਕਿ ਸਾਡੇ ਨਾ ਬਹੁਤੇ ਲੋਕ ਇਹਨਾਂ ਚੀਜ਼ਾਂ ਤੇ ਧਿਆਨ ਨਹੀਂ ਦਿੰਦੇ। ਅਸੀਂ ਕਿਹੜਾ ਸ਼ਹਿਰ 'ਚ ਰਹਿੰਦੇ ਹਾਂ, ਪਰ ਬਾਵਜੂਦ ਇਸ ਤੇ ਥੋੜੀ ਨਿਗਾਹ ਰੱਖੀ ਦੀ ਆ।
ਹੂੰ
ਹੁੰਦਾ ਕੀ ਆ ਕਿ ਇਹਨਾਂ ਨੇ ਪ੍ਰਾਪਰਟੀ ਟੈਕਸ ਦੇ ਵਿੱਚ ਜਿਹੜਾ ਫਲੋਰ ਰੈਂਟ ਦਾ ਹਿਸਾਬ ਕਿਤਾਬ ਹੁੰਦਾ, ਉਹਦੇ 'ਚ ਦੋ ਫੀਸਦ ਦਾ ਇਜ਼ਾਫਾ ਕਰ ਦਿੱਤਾ ਪ੍ਰਾਪਰਟੀ ਟੈਕਸ ਦੇ, ਯਾਨੀ ਚਾਹੇ ਕੋਈ ਖੇਡ ਸਟੇਡੀਅਮ ਹੈ, ਚਾਹੇ ਕੋਈ ਕੁਝ ਵੀ ਆ, ਤਾਂ ਉਹਦੇ ਵਿੱਚ ਦੋ ਪਰਸੈਂਟ ਦਾ ਪ੍ਰਾਪਰਟੀ ਟੈਕਸ ਵਧਾ ਦਿੱਤਾ ਖੜੇ ਪੈਰ।
ਠੀਕ ਹੈ ਜੀ। ਹੂੰ ਹੂੰ
ਤਾਂ ਉਹ ਸਾਰਾ ਕਿਉਂ ਰੋਕਿਆ ਗਿਆ ਸੀਗਾ? ਕਿਉਂਕਿ ਤੁਹਾਨੂੰ ਪਤਾ ਹੀ ਆ ਲੁਧਿਆਣਾ ਵੈਸਟ ਸ਼ਹਿਰੀ ਚੋਣ ਸੀਗੀ। ਇਹਨਾਂ ਨੇ ਜਦੋਂ ਤੱਕ ਵੋਟਾਂ ਸ਼ਾਮ ਤੱਕ ਭੁਗਤੀਆਂ ਨਾ, ਉਦੋਂ ਤੀਕਰ ਇਹਨੂੰ ਰੋਕੀ ਰੱਖਿਆ।
ਹੂੰ ਹੂੰ
ਜਿਵੇਂ ਹੀ ਵੋਟਾਂ ਭੁਗਤ ਗਈਆਂ, ਨਾਲ ਦੀ ਨਾਲ ਇਹਨਾਂ ਨੇ ਆਖਿਆ ਬੁਖਾਰ ਉਤਰਿਆ ਤੇ ਵੈਦ ਵਿਸਰਿਆ, ਚਲੋ ਹੁਣ ਤੂੰ ਕੌਣ ਤੇ ਮੈਂ ਕੌਣ।
ਹੂੰ ਜੀ।
ਇਸੇ ਤਰ੍ਹਾਂ ਜੇ ਤੁਸੀਂ ਅੱਗੇ ਦੇਖੋਗੇ, ਹੁੰਦਾ ਕੀ ਆ ਕਿ ਇੱਕ ਨਾ ਫਾਰਮੂਲਾ ਮੈਂ ਤੁਹਾਨੂੰ ਪਹਿਲਾਂ ਉਹ ਦੱਸ ਦੇਵਾਂ। ਇਹਨਾਂ ਦਿਨਾਂ 'ਚ ਜਿਹੜੀ ਡਿਮਾਂਡ ਹੁੰਦੀ ਆ ਬਿਜਲੀ ਦੀ, ਬੜੀ ਜ਼ਿਆਦਾ ਹੁੰਦੀ ਆ।
ਹੂੰ
ਇਹਨਾਂ ਦਾ ਫੋਕਸ ਹੁੰਦਾ ਆ ਕਿ ਕਿਸੇ ਤਰੀਕੇ ਦੇ ਨਾਲ ਅਸੀਂ ਕਿਸਾਨਾਂ ਨੂੰ ਬਿਜਲੀ ਜਿਹੜੀ ਅੱਠ ਘੰਟੇ ਛੇ ਘੰਟੇ ਮੋਟਰਾਂ ਨੂੰ ਦੇਣੀ ਆ, ਉਹ ਦੇਈ ਚੱਲੀਏ।
ਜੀ।
ਵੈਸੇ ਐਤਕੀ ਤੇ ਮੌਨਸੂਨ ਜਿਹੜਾ ਆ ਗਿਆ, ਦਿੱਲੀ ਆ ਗਿਆ, ਬਸ ਆਉਂਦਾ ਹੀ ਹੋਣਾ ਰਾਹ 'ਚ ਕਿਤੇ ਨਾ ਕਿਤੇ।
ਹੂੰ
ਤਾਂ ਖੈਰ ਗੱਲ ਇਹ ਆ ਕਿ ਉਸ ਡਿਮਾਂਡ ਨੂੰ ਫੁੱਲਫਿਲ ਕਰਨ ਵਾਸਤੇ ਜਿਹੜੀ ਇੰਡਸਟਰੀ ਹੁੰਦੀ ਆ, ਉਹਦੇ ਪੀਕ ਆਵਰਸ ਹੁੰਦੇ ਨੇ।
ਹੂੰ ਹੂੰ ਹੂੰ
ਪੀਕ ਆਵਰਸ ਜਿਹਨੇ ਜਿਹੜੇ ਹੁੰਦੇ ਆ ਨਾ ਸਰ, ਉਹ ਹੁੰਦੇ ਆ ਛੇ ਤੋਂ ਦਸ
ਜੀ।
ਇੰਡਸਟਰੀ। ਤਾਂ ਹੁੰਦਾ ਕੀ ਆ ਕਿ ਉਸ ਡਿਮਾਂਡ ਨੂੰ, ਯਾਨੀ ਉਸ ਵੇਲੇ ਹੀ ਰਾਤਾਂ ਨੂੰ ਕਹਿ ਲਓ ਕਿ ਪੰਜਾਬ ਦੇ ਇੱਕ ਬਹੁਤ ਵੱਡੇ ਹਿੱਸੇ 'ਚ ਖੇਤੀ ਸੈਕਟਰ ਨੂੰ ਬਿਜਲੀ ਦੇਣੀ ਹੁੰਦੀ ਆ, ਤੇ ਬਰੋਬਰ ਬਰੋਬਰ ਇਹਨਾਂ ਦਿਨਾਂ ਦੇ ਵਿੱਚ ਏਸੀ ਕੂਲਰ ਰਾਤ ਨੂੰ ਚੱਲਦੇ ਆ ਛੇ ਤੋਂ ਦਸ, ਤੇ ਬਰੋਬਰ ਇੰਡਸਟਰੀ ਦਾ ਵੀ ਟਾਈਮ ਇਹੀ ਹੈ ਨਾ, ਪੀਕ ਆਵਰਸ।
ਹੂੰ ਸਹੀ। ਹੂੰ
ਹੁਣ ਨਾ ਤੇ ਘਰੇਲੂ ਕੱਟ ਲਾ ਸਕਦੇ ਆ ਤੇ ਨਾ ਹੀ ਇਹ ਖੇਤੀ ਸੈਕਟਰ ਨੂੰ ਕੁਝ ਜ਼ਿਆਦਾ ਤੰਗ ਕਰ ਸਕਦੇ ਆ। ਤਾਂ ਹੁੰਦਾ ਕੀ ਆ ਕਿ ਉਹਨਾਂ ਪੀਕ ਆਵਰਸ ਦੇ ਵਿੱਚ ਇੱਕ ਇੱਕ ਕੈਪ ਲਾ ਦਿੰਦੇ ਆ। ਕੈਪ ਦਾ ਮਤਲਬ ਇਹ ਆ ਕਿ ਜੇ ਤੁਸੀਂ ਇਸ ਲੋਡ ਤੋਂ ਜਾਓਗੇ, ਵੱਧ ਜਾਓਗੇ ਜੀ, ਤਾਂ ਇਸ ਟਾਈਮ ਤੁਹਾਨੂੰ ਇਸ ਆਪਰੇਸ਼ਨ, ਮਤਲਬ ਕਿ ਇੱਕ ਤਰ੍ਹਾਂ ਨਾਲ ਕੈਪ ਸ਼ਬਦ ਚਲੋ ਨਹੀਂ ਆਪਾਂ ਯੂਜ਼ ਕਰਦੇ, ਵੀ ਇੱਕ ਸ਼ਰਤ ਲਾ ਦਿੰਦੇ ਆ ਕਿ ਜੇ ਤੁਸੀਂ ਇੰਡਸਟਰੀ ਚਲਾਉਂਦੇ ਹੋ ਛੇ ਤੋਂ ਦਸ ਵਜੇ ਤੱਕ, ਤਾਂ ਤੁਹਾਨੂੰ ਉਸ ਸਮੇਂ ਦੇ ਦੌਰਾਨ ਬਿਜਲੀ ਖਪਤ ਦਾ ਇੰਨਾ ਵੱਧ ਦੇਣਾ ਪਵੇਗਾ, ਮਤਲਬ ਇੰਨੇ ਪੈਸੇ ਪਰ ਯੂਨਿਟ ਤੇ ਵੱਧ ਦੇਣੇ ਪੈਣਗੇ।
ਹੂੰ ਹੂੰ ਹੂੰ।
ਤਾਂ ਇਹਨਾਂ ਨੇ ਚੱਕ ਕੇ ਹੁਣ ਸਰਚਾਰਜ ਹੈ ਜਿਹੜਾ ਉਹ ਦੋ ਰੁਪਏ ਯੂਨਿਟ ਲਾ ਦਿੱਤਾ। ਹੁਣ ਤੁਸੀਂ ਦੇਖੋ, ਇੱਕ ਕਾਰਖਾਨਾ ਹੈ ਤੇ ਉਹਦੀ ਯੂਨਿਟ ਜਿਹੜੀ ਹੈ ਉਹ ਤੇ ਸਕਿੰਟ ਦੀ ਬਲਦੀ ਹੋਏਗੀ।
ਹੂੰ। ਹੂੰ।
ਤਾਂ ਇਦਾਂ ਕਰਦਿਆਂ ਕਰਦਿਆਂ ਮਤਲਬ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਜਿਨ੍ਹਾਂ ਦਾ ਲੋਡ, ਹੁਣ ਆਪਣੇ ਘਰਾਂ ਵਾਲੇ ਲੋਡ ਨਹੀਂ ਹੁੰਦੇ, ਇੱਕ ਸ਼ੈਲਰ ਦਾ ਸ਼ੈਲਰ ਹੈ, ਉਹਨਾਂ ਦਾ ਇੱਕ ਸੌ ਚਾਲੀ ਕਿਲੋਵਾਟ ਦਾ ਲੋਡ ਹੈ,
ਹਾਂਜੀ ਹਾਂਜੀ ਬਿਲਕੁਲ। ਹੂੰ। ਹੂੰ। ਸਹੀ ਹੈ, ਬਿਲਕੁਲ।
ਇੱਕ ਸੌ ਚਾਲੀ ਕਿਲੋਵਾਟ ਦਾ। ਤੇ ਹਿਸਾਬ ਲਾ ਲਓ ਕਿ ਆਪਣੇ ਘਰਾਂ ਦੇ ਅਸੀਂ ਤੇ ਚਾਰ ਛੇ ਕਿਲੋਵਾਟ, ਵੈਸੇ ਚਾਰ ਛੇ ਵੀ ਅਸੀਂ ਚਲਾਉਂਦੇ ਤੇ ਦੋ ਏਸੀ ਹੁੰਦੇ ਆ ਤੇ ਲਿਖਾਇਆ ਦੋ ਕਿਲੋਵਾਟ ਹੁੰਦਾ।
ਯੂਨਿਟਾਂ ਤਾਂ ਭੱਜੀਆਂ ਜਾਂਦੀਆਂ।
ਤਾਂ ਖੈਰ ਇਹ ਆ ਕਿ ਹੁਣ ਇਹਨਾਂ ਨੇ ਨਾਲ ਦੀ ਨਾਲ ਸੱਟ ਤੇ ਮਾਰ ਦਿੱਤੀ ਆ।
ਹੂੰ।
ਇਹਦਾ ਮਤਲਬ ਇਹੋ ਆ ਕਿ ਪੈਸੇ ਵਾਸਤੇ ਜੂਝਦੀ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ, ਉਹ ਕਿਤੇ ਨਾ ਕਿਤੇ ਹੱਥ ਪੱਲਾ ਮਾਰ ਰਹੀ ਆ ਇਧਰੋਂ ਉਧਰੋਂ।
ਹੂੰ, ਹੂੰ।
ਤੇ ਵੈਸੇ ਕੋਈ ਵੱਡੀ ਗੱਲ ਨਹੀਂ ਹੈ, ਇਹ ਨਾ ਵੀ ਲਾਉਂਦੇ, ਐਤਕੀ ਮੀਂਹ ਅੱਛੇ ਆ। ਪੰਜਾਬ ਦਾ ਇੱਕ ਹਿੱਸਾ ਛੱਡ ਕੇ, ਜਿੱਦਾਂ ਇੱਧਰ ਫਾਜ਼ਿਲਕਾ, ਮੁਕਤਸਰ ਵਗੈਰਾ, ਇਹ ਛੱਡ ਕੇ ਇਹ ਥੋੜੇ ਜਿਹੇ ਘੱਟ ਮੀਂਹ ਵਾਲੇ ਹੋ ਸਕਦੇ ਆ। ਬਾਕੀ ਪੰਜਾਬ ਜਿਹੜਾ ਉਹ ਚੰਗੇ ਮੀਂਹਾਂ ਵਾਲਾ ਹੈ, ਚੰਗਾ ਮਾਨਸੂਨ ਆ। ਪੰਜਾਬ ਉਸ ਮਾਨਸੂਨ ਦੇ ਕਹਿ ਲਓ ਕਿ ਹੈਗਾ ਪ੍ਰਭਾਵ ਹੇਠ, ਜਿਹਦੇ ਵਿੱਚ ਮੀਂਹ ਕਹਿ ਲਓ ਆਮ ਨਾਲੋਂ ਅਬਵ ਜ਼ਿਆਦਾ ਨੇ ਐਤਕੀ। ਸੋ ਇਸ ਕਰਕੇ ਅਹ ਮੇਰੇ ਖਿਆਲ ਦੇ ਨਾਲ ਨਾ ਲਾਉਂਦੇ ਤਾਂ ਬਿਹਤਰ ਸੀ।
ਹੂੰ, ਹੂੰ।
ਇੰਡਸਟਰੀ ਨੂੰ ਕਿਉਂ ਰਗੜਾ ਫੇਰਦੇ ਆ? ਫਿਰ ਕਹਿੰਦੇ ਸਾਡੇ ਉਦਯੋਗਪਤੀ ਇੱਥੋਂ ਜਾ ਰਹੇ, ਆਹੀ ਤੇ ਕਾਰਨ ਨੇ ਨਾ।
ਹੂੰ। ਜਾ ਰਹੇ। ਜੀ। ਬਿਲਕੁਲ ਜੀ। ਤੇ ਮਿੰਟੂ ਜੀ, ਅਗਲੀ ਗੱਲ ਕਰੀਏ ਆਪਾਂ ਗੋਦਾਮ ਦੀ ਬਣਾਉਣ ਦੀ, ਕਹਿੰਦੇ ਮਨਜ਼ੂਰੀ ਤੋਂ ਬਾਅਦ ਵੀ ਗੋਦਾਮ ਨਾ ਬਣਾ ਸਕਿਆ ਪੰਜਾਬ ਜੀ।
ਦੇਖੋ, ਮੈਂ ਤੁਹਾਨੂੰ ਪਿੱਛੇ ਲੈ ਜਾਂਦਾ, ਉਦੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੁੰਦੇ ਸੀਗੇ ਮਿਨਿਸਟਰ।
ਹਾਂਜੀ। ਜੀ।
ਉਸ ਵੇਲੇ ਵੀ ਨਾ ਰੌਲਾ ਪੈ ਗਿਆ ਸੀਗਾ, ਜਿਵੇਂ ਐਤਕੀ ਚੌਲਾਂ ਦੇ ਭੰਡਾਰਨ ਦਾ ਪਿਆ ਸੀਗਾ, ਤੁਹਾਨੂੰ ਯਾਦ ਹੋਣਾ, ਬੜੀ ਖੱਜਲ ਖੁਆਰੀ ਹੋਈ।
ਹੂੰ, ਹੂੰ।
ਇਹਨਾਂ ਨੇ ਇੱਕ ਸਰਵੇ ਕਰਵਾਇਆ ਤੇ ਫਿਰ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਸਰਵੇ ਹੋਇਆ ਤੇ ਪਾਇਆ ਨਾ ਕਿ ਤਿਹੱਤਰ ਲੱਖ ਟਨ ਅਨਾਜ ਨੂੰ ਸਟੋਰ ਕਰਨ ਵਾਸਤੇ ਗੋਦਾਮ ਬਣਾਉਣ ਦੀ ਜ਼ਰੂਰਤ ਹੈ।
ਹੂੰ, ਹੂੰ।
ਮਨਮੋਹਨ ਸਿੰਘ ਸਰਕਾਰ ਸੀ, ਉਹਨਾਂ ਆਖਿਆ ਬਣਾ ਲਓ, ਕਿਉਂਕਿ ਤੁਹਾਨੂੰ ਪਤਾ ਹੈ ਪੁਰਾਣੇ ਕਾਂਗਰਸੀ ਸੀਗੇ, ਇਹਨਾਂ ਦੀ ਗੁੱਡਵਿਲ ਸੀ।
ਹੂੰ।
ਅੱਛਾ, ਇਹਨਾਂ ਨੇ ਆਪਦੀ ਗੁੱਡਵਿਲ ਦੇ ਨਾਲ ਮਨਜ਼ੂਰੀ ਲੈ ਲਈ। ਹੁਣ ਰੌਲਾ ਪਤਾ ਕੀ ਪੈ ਗਿਆ, ਮੈਨੂੰ ਯਾਦ ਹੈ ਉਸ ਵੇਲੇ ਇੱਕ ਪਾਸੇ ਹੁੰਦਾ ਸੀ ਸੁੱਚਾ ਸਿੰਘ ਲੰਗਾਹ ਤੇ ਦੂਜੇ ਪਾਸੇ ਹੁੰਦਾ ਸੀ ਕੈਰੋਂ, ਉਹ ਸੀ ਖੇਤੀ ਮੰਤਰੀ।
ਜੀ। ਹੂੰ।
ਇਹ ਸਨ ਆ ਜਿਹੜਾ ਹੁੰਦਾ ਤੁਹਾਨੂੰ ਪਤਾ ਹੀ ਆ, ਜਿਵੇਂ ਵੇਅਰ ਹਾਊਸਿੰਗ ਕਾਰਪੋਰੇਸ਼ਨ ਦਾ, ਇਹ ਜਿਵੇਂ ਆ ਫੂਡ ਸਪਲਾਈ ਆਪਾਂ ਕਹਿ ਲਈਏ ਆ ਹੁੰਦੇ ਆ ਹਨਾ ਸੰਬੰਧਿਤ, ਇਹ ਮੰਤਰੀ ਸਨ ਖੁਰਾਕ ਵਾਲੇ।
ਫੂਡ ਸਪਲਾਈ ਨਾਲ ਸੰਬੰਧਿਤ, ਹਾਂਜੀ। ਹੂੰ।
ਤੋਂ ਮਤਲਬ ਕਿ ਦੋਵੇਂ ਆਪਸ ਦੇ ਵਿੱਚ ਖੈਬੜ ਪਏ।
ਜੀ।
ਲੰਗਾਹ ਕਵੇ ਅਸੀਂ ਬਣਾਉਣੇ ਆ, ਇਹ ਕੌਣ ਕੇ ਇਹ ਕਹਿਣ ਕਿ ਵੇਅਰ ਹਾਊਸਿੰਗ ਕਾਰਪੋਰੇਸ਼ਨ ਇਹ ਕੰਮ ਕਰਦੀ ਹੈ। ਇਹਨਾਂ ਦਾ ਝਗੜਾ ਪੈ ਗਿਆ, ਲੜਾਈ ਜਿਹੜੀ ਆ ਉਹ ਬਾਦਲ ਪਿੰਡ ਤੱਕ ਆ।
ਹੂੰ।
ਤੇ ਬਾਦਲ ਸਾਹਿਬ ਨੇ ਵਿੱਚ ਪੈ ਕੇ ਆਖਿਆ ਦੇ ਅੱਧੀ ਬਣਾ ਲਓ, ਬੜੇ ਸਕੀਮੀ ਸੀਗੇ। ਹੁਣ ਬਣਾਉਣ ਦੀ ਲੜਾਈ ਕਾਹਤੋਂ ਸੀ, ਹੁਣ ਮੈਨੂੰ ਦੱਸਣ ਦੀ ਲੋੜ ਨਹੀਂ।
ਜੀ। ਹੂੰ।
ਜੀ।
ਇਸ ਤਰ੍ਹਾਂ ਹੀ ਹੁਣ ਇਹਨਾਂ ਨੇ ਪੰਤਾਲੀ ਲੱਖ ਟਨ ਦੇ ਗੋਦਾਮ ਬਣਾਉਣ ਦੀ ਮਨਜ਼ੂਰੀ ਹਾਸਲ ਕੀਤੀ ਆ, ਤੇ ਉਹੀ ਇਤਿਹਾਸ ਹੁਣ ਸਾਡੇ ਸਾਹਮਣੇ ਫੇਰ ਆਪਣੇ ਆਪ ਨੂੰ ਦੁਹਰਾ ਰਿਹਾ ਕਿਉਂਕਿ ਐਤਕੀ ਵੀ ਦੱਸਦੇ ਆ ਕਿ ਈ ਟੈਂਡਰਿੰਗ ਦੇ ਹੁਕਮ ਦਿੱਤੇ ਗਏ ਆ, ਹਾਲਾਂਕਿ ਜਿਹੜੀ ਟੈਂਡਰਿੰਗ ਦੀ ਡੇਟ ਆ ਉਹ ਨਿਕਲ ਚੁੱਕੀ ਆ, ਪਰ ਜਿਹੜਾ ਕੁਝ ਦਬਾਅ ਚੱਲ ਰਿਹਾ ਉਹਨੂੰ ਸਰਕਾਰ ਨਾ ਫੇਸ ਕਰਦਿਆਂ ਇਹਨਾਂ ਨੂੰ ਮੁਲਤਵੀ ਕਰ ਦਿੰਦੀ ਹੈ ਟੈਂਡਰਿੰਗ ਦੀ ਪ੍ਰਕਿਰਿਆ ਨੂੰ।
ਜੀ, ਹੂੰ ਹੂੰ
ਹੁਣ ਇੱਥੇ ਵੀ ਕਿਤੇ ਨਾ ਕਿਤੇ ਸਿਆਪਾ ਇਹੋ ਹੀ ਨਜ਼ਰ ਆਉਂਦਾ, ਇੱਥੇ ਵੀ ਮਹਿਕਮੇ ਆਪੋ ਵਿੱਚ ਦੀ ਖੈਬੜਦੇ ਨਜ਼ਰ ਆ ਰਹੇ।
ਹੂੰ
ਤੋ ਦੇਖਦੇ ਹਾਂ ਕੀ ਬਣਦਾ। ਪਰ ਇਹ ਵੇਖ ਲਓ ਤੁਸੀਂ, ਸਾਲ ਹੋ ਗਿਆ ਇਹਨਾਂ ਨੂੰ ਮਨਜ਼ੂਰੀ ਮਿਲਿਆ ਨੂੰ,
ਹੂੰ ਹੂੰ
ਠੀਕ ਹੈ ਨਾ ਜੀ, ਇੱਕ ਸਾਲ ਪਹਿਲਾਂ ਮਨਜ਼ੂਰੀ ਮਿਲੀ ਸੀ ਗੋਦਾਮ ਬਣਾਓ, ਪਰ ਇੱਥੇ ਵੀ ਰੇੜਕਾ ਇਸੇ ਤਰ੍ਹਾਂ ਦਾ ਹੀ, ਕੋਈ ਆੜਤੀਆਂ ਦਾ, ਕੋਈ ਇੱਧਰੋਂ ਕੋਈ ਉੱਧਰੋਂ।
ਜੀ, ਹੂੰ
ਤਾਂ ਗੱਲ ਉਹੀ ਆ ਕਿ ਆਪਣੇ ਆਪ ਨੂੰ ਇਤਿਹਾਸ ਰੈਪੀਟੀਸ਼ਨ ਦਿੰਦਾ ਹੋਇਆ ਇੱਥੇ ਦਿਖਾਈ ਦਿੰਦਾ ਕਿ ਜਿਹੜਾ ਰੌਲਾ ਸੋਲਾਂ ਸਤਾਰਾਂ ਸਾਲ ਪਹਿਲਾਂ ਪਿਆ ਸੀ ਉਹੀ ਰੌਲਾ ਲਗਭਗ ਇੱਥੇ ਚੱਲਣ ਡਿਆ।
ਜੀ ਬਿਲਕੁਲ। ਤੇ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।